ਅੱਛਾ, ਮੇਰੀ ਗੱਲ ਸੁਣੋ, ਜੇ ਆਪਾਂ ਭਿੱਜਣਾ ਹੀ ਆ ਤੇ ਬਹਿ ਕੇ ਭਿੱਜ ਜਾਈਏ ਤਾਂ ਕਿ ਮਗਰਲੇ ਵੀ ਵਿਚਾਰੇ ਦੇਖ ਸਕਣ। ਜੇ ਇੱਕ ਵਾਰੀ ਮੇਰੀ ਬੇਨਤੀ ਮੰਨ ਕੇ ਦੇਖੋ, ਬੈਠੋ ਤਾਂ ਸਹੀ। ਆਹ ਦੇਖੋ, ਹੱਥ ਜੋੜੇ ਆ, ਉਹ ਮਗਰ ਬਹੁਤ ਲੋਕੀ ਖੜ੍ਹੇ ਨੇ। ਇੱਕ ਵਾਰੀ ਜੇ ਭਿੱਜਣਾ ਹੀ, ਭਿੱਜ ਤਾਂ ਆਪਾਂ ਗਏ ਹੀ, ਹੁਣ ਸੁੱਕੇ ਤਾਂ ਜਾਣਾ ਨਹੀਂ ਕਿਸੇ ਨੇ ਇੱਥੋਂ। ਤੇ ਮੇਰੀ ਇੱਕ ਬੇਨਤੀ ਜੇ ਪ੍ਰਵਾਨ ਕਰ ਲਓ, ਆ ਮੇਰੇ ਵੀਰੋ, ਛੋਟੇ ਵੀਰ, ਵੱਡੇ ਵੀਰ, ਬਹਿ ਕੇ ਦੇਖੋ ਤੁਸੀਂ, ਕੋਸ਼ਿਸ਼ ਕਰੋ। ਲਓ, ਪਹਿਲਾਂ ਫਤਿਹ ਪ੍ਰਵਾਨ ਕਰੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ। ਗੁਰਬਾਣੀ ਦਾ ਕਥਨ ਹੈ, ਕੁੱਤਾ ਰਾਜ ਬਹਾਲੀਏ। ਫਿਰ ਅੱਗੇ ਕੀ, ਦੱਸੋ ਜ਼ਰਾ। ਇੱਕ ਵਾਰੀ ਫਿਰ ਬੋਲਿਓ ਜ਼ਰਾ, ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ। ਇਹ ਆਪਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ, ਜਿਨ੍ਹਾਂ ਦੀ ਔਕਾਤ ਨਹੀਂ ਸੀਗੀ, ਜਿਨ੍ਹਾਂ ਦੇ ਪੰਜਾਬ ਦੇ ਪ੍ਰਤੀ ਕੋਈ ਸੁਹਿਰਦਤਾ ਨਹੀਂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ, ਛੋਟੇ ਦੁਕਾਨਦਾਰ ਔਰ ਪਛੜੀਆਂ ਸ਼੍ਰੇਣੀਆਂ ਤੇ ਦਲਿਤ ਭਾਈਚਾਰੇ ਨਾਲ ਕੋਈ ਪਿਆਰ ਨਹੀਂ ਸੀਗਾ। ਇਹ ਸਾਰੇ ਵਿਅਕਤੀ, ਇਹ ਸਾਰੇ ਜਿੰਨਾ ਆ ਜਿਹੜਾ ਫਰਜ਼ੀ ਇਨਕਲਾਬੀਆਂ ਦਾ ਗਰੋਹ, ਬੰਧੂਆ ਮਜ਼ਦੂਰਾਂ ਦਾ ਇਹ ਗਰੋਹ, ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ। ਮੇਰੇ ਵੀਰੋ, ਮੈਂ ਪੁੱਛਣਾ ਚਾਹੁੰਦਾ, ਦੱਸੋ ਮੈਨੂੰ ਇੱਕ ਵਾਰ, ਕੇਜਰੀਵਾਲ, ਵਿਜੇ ਸਿਸੋਡੀਆ, ਉਹ ਇੱਕ ਵਾਰ ਦੱਸੋ ਕਿ ਪੰਜਾਬ ਦੇ ਕਿਹੜੇ ਲੋਕਾਂ ਨੇ, ਪੰਜਾਬ ਦੀ ਕਿਹੜੀ ਜਥੇਬੰਦੀ ਨੇ ਤੁਹਾਡੇ ਕੋਲੋਂ ਅਰਬਨ ਅਸਟੇਟਾਂ ਮੰਗੀਆਂ ਪੰਜਾਬ 'ਚ? ਉਹ ਯਾਰੋ, 65,000 ਏਕੜ, ਜਿਹੜੀ ਸਾਡੀ ਸਭ ਤੋਂ ਜ਼ਰਖੇਜ਼ ਧਰਤੀ ਦੁਨੀਆ ਦੀ, ਜਿਹੜੀ ਜ਼ਮੀਨ ਕੈਲੀਫੋਰਨੀਆ ਨੂੰ ਮਾਤ ਪਾਉਂਦੀ ਆ, ਉਹਦਾ ਤੁਸੀਂ 65,000 ਕਿੱਲਾ ਅਖੌਤੀ ਲੈਂਡ ਗ੍ਰੈਬਿੰਗ ਭੂ ਮਾਫੀਆ ਦੇ ਹੱਥ ਦੇਣਾ ਚਾਹੁੰਦੇ ਹੋ? ਮੇਰੇ ਵੀਰੋ, ਇਹ ਸਭ ਠੱਗੀ ਠੋਰੀ ਦਾ ਮਹਿਕਮਾ ਵਾ। ਇਹ ਕੋਈ ਅਰਬਨ ਅਸਟੇਟ ਨਹੀਂ ਬਣਾਉਣਾ ਚਾਹੁੰਦੇ। ਔਰ ਅਰਬਨ ਅਸਟੇਟ ਕਿਹਨੇ ਮੰਗੀ? ਮੰਗਦੇ ਤਾਂ ਨੇ ਉਹ ਲੋਕ ਆ ਤੁਹਾਡੇ ਲਾਗੇ ਪਟਿਆਲਾ ਦੇ ਵਿੱਚ ਜਸਪ੍ਰੀਤ ਕੈਨੇਡਾ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਨੇ ਲੋਕ ਕਰਨਲ ਬਾਠ, ਇੱਕ ਫੌਜੀ, ਉਹਦੇ ਮੁੰਡੇ ਦਾ ਕੁੱਟ ਮਾਰ ਦਾ ਇਨਸਾਫ ਮੰਗਦੇ ਨੇ ਲੋਕ। ਜੋ ਨਰਿੰਦਰ ਸਿੰਘ CIA staff Bathinda 'ਚ 180 ਜਗ੍ਹਾ ਤੇ ਥਰਡ ਡਿਗਰੀ ਟਾਰਚਰ, ਕਰੰਟ ਲਾ ਕੇ ਉਹਨੂੰ ਮਾਰ ਦਿੱਤਾ। ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ, ਮੰਗਦੇ ਤਾਂ ਲੋਕ ਆ ਜਿਹੜੇ ਦਲਿਤ ਦੋ ਮੁੰਡੇ ਮਾਰਤੇ ਪਟਿਆਲੇ ਦੇ, ਅਬੋਹਰ ਦੇ, ਜਿਹੜੇ ਉਸ ਗੈਂਗਸਟਰ ਵੱਲੋਂ ਮਾਰਿਆ ਗਿਆ। ਬਹੁਤ ਮਾੜੀ ਗੱਲ ਕੀਤੀ ਉਸਨੇ। ਹੋ ਸਕਦਾ ਇਹ ਵੀ ਇਹਨਾਂ ਦੀ ਇਨਵੋਲਵਮੈਂਟ ਹੋਵੇ ਸ਼ੁਤਰਾਣੇ ਦੇ ਮੁੰਡਿਆਂ ਦੀ, ਪਰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜੱਜ ਨੂੰ ਬਾਈਪਾਸ ਕਰਕੇ, ਤੁਸੀਂ ਪ੍ਰੋਸੀਕਿਊਸ਼ਨ ਨੂੰ ਬਾਈਪਾਸ ਕਰਕੇ, ਕ੍ਰਿਮੀਨਲ ਜਸਟਿਸ ਸਿਸਟਮ ਦੀਆਂ ਧੱਜੀਆਂ ਉਡਾ ਕੇ ਸਿੱਧੀਆਂ ਜਾ ਕੇ ਗੋਲੀਆਂ ਠੋਕ ਦਿਓ, ਮਾਰ ਦਿਓ? ਬੰਦ ਕਰ ਦਿਓ ਅਦਾਲਤਾਂ ਕੇਜਰੀਵਾਲ, ਭਗਵੰਤ, ਬੰਦ ਕਰ ਦੇ ਸਰਕਾਰੀ ਵਕੀਲਾਂ ਦੀ ਪ੍ਰਣਾਲੀ, ਕੱਲੀ ਪੁਲਿਸ ਹੀ ਉਹਨੂੰ ਦੇ ਦੇ। ਮੰਗਦੇ ਨੇ ਲੋਕ ਇਹਨਾਂ ਗੱਲਾਂ ਦਾ ਇਨਸਾਫ ਮੰਗਦੇ ਨੇ। ਕਿਸਾਨ ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊਂ, ਨਹੀਂ ਦੇ ਸਕਿਆ। ਅੱਜ ਗੱਲ ਕੀ ਕਰ ਰਿਹਾ? ਪੰਜਾਬ ਜਲ ਰਿਹਾ ਹੈ, ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸੁਣਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ, ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਓ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਰੋਜ਼ ਚੁਟਕਲੇ, ਰੋਜ਼ ਦੂਜਿਆਂ ਨੂੰ ਝੇਡਾਂ, ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ। ਆ ਰਾਘਵ ਚੱਢਾ, ਇਹਨਾਂ ਦਾ ਮੈਂਬਰ ਰਾਜ ਸਭਾ, ਆਪਣੇ ਸਿਰ ਤੇ ਬਣਾ ਕੇ ਰਾਜ ਸਭਾ 'ਚ ਭੇਜਤਾ। ਉਹਨੇ 6-8 ਮਹੀਨੇ ਪਤਾ ਨਹੀਂ ਲੰਡਨ, ਉਹ ਕਿਤੇ ਬਾਹਰਲੇ ਦੇਸ਼ਾਂ 'ਚ ਘੁੰਮਦਾ ਰਿਹਾ, ਅਯਾਸ਼ੀ ਕਰਦਾ ਰਿਹਾ। ਤੇ ਜਦੋਂ ਦੇਖਿਆ ਪਾਰਲੀਮੈਂਟ ਦਾ ਸੈਸ਼ਨ ਆਇਆ, ਜਦੋਂ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਰਾਜਾ ਵੜਿੰਗ ਸਾਹਿਬ ਔਰ ਡਾਕਟਰ ਗਾਂਧੀ ਗਏ ਨੇ, ਉਹਨਾਂ ਲੋਕਾਂ ਨੂੰ ਪੁੱਛਦਾ ਪੋਸਟ ਪਾ ਕੇ, ਉਹ ਮੈਂ ਮੁੱਛਾਂ ਨਾਲ ਚੰਗਾ ਲੱਗਦਾ ਕਿ ਮੈਂ ਬਿਨਾਂ ਮੁੱਛਾਂ ਤੋਂ ਚੰਗਾ ਲੱਗਦਾ? ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ, ਓ ਰਾਘਵ ਚੱਢੇ, ਜੇ ਤੂੰ ਪੁੱਛਣਾ ਕਿ ਮੁੱਛ ਤੇ ਬਗੈਰ ਮੁੱਛ, ਕਟਾਰੂ ਚੱਕ ਨੂੰ ਜਾ ਕੇ ਪੁੱਛ ਲੈ ਕਿ ਕਟਾਰੂ ਚੱਕ ਕੀ ਕਹਿੰਦਾ। ਮੇਰੇ ਵੀਰੋ, ਇਹ ਸਾਡੇ ਗਲ ਪੈ ਗਏ ਨੇ, ਇਹ ਸਾਡੇ ਗਲ ਪੈ ਗਏ ਨੇ। ਅੱਛਾ ਦੋਸਤੋ, ਸੁਣੋ ਹੁਣ ਠੱਗੀ। ਕਹਿੰਦੇ ਭਗਵੰਤ ਮਾਨ ਨਹੀਂ ਕਰਪਟ ਹੈਗਾ। ਕੌਣ ਕਹਿੰਦਾ ਕਰਪਟ ਨਹੀਂਗਾ? ਆ ਕੇਜਰੀਵਾਲ, ਸਿਸੋਡੀਆ ਤੇ 2-2 ਹਜ਼ਾਰ ਕਰੋੜ ਦੇ ਸਕੈਂਡਲ ਨੇ, 2-2 ਹਜ਼ਾਰ ਕਰੋੜ ਦੇ ਕਲਾਸਰੂਮਾਂ ਦੇ ਸਕੈਂਡਲ, ਸ਼ਰਾਬ ਦੇ ਸਕੈਂਡਲ, ਦੂਜਿਆਂ ਨੂੰ ਕਹਿੰਦੇ ਨੇ ਡਰੱਗ ਮਾਫੀਆ। ਖੁਦ 2000 ਕਰੋੜ ਦੀ ਸ਼ਰਾਬ ਦਾ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੈ। ਸਭ ਤੋਂ ਵੱਡਾ ਡਰੱਗ ਮਾਫੀਆ ਸਾਰੇ ਭਾਰਤ ਵਿੱਚ ਕੋਈ ਹੈ ਤੇ ਕੇਜਰੀਵਾਲ ਤੂੰ ਆ। ਭਗਵੰਤ ਤੇ ਸਾਨੂੰ ਅਫਸੋਸ, ਮੁੱਖ ਮੰਤਰੀ ਤੈਨੂੰ ਬਣਾਇਆ। ਅੱਜ ਤੈਨੂੰ ਇਹਨਾਂ ਨੇ ਇੱਕ ਜਿਵੇਂ ਖਿਡੌਣੇ ਨੂੰ ਚਾਬੀ ਦੇ ਕੇ ਛੱਡ ਦਈਦਾ, ਤੇਰੇ ਤੋਂ ਤੈਨੂੰ ਲਾਚਾਰ ਬਣਾ ਕੇ ਰੱਖਤਾ ਮੇਰੇ ਵੀਰੋ। ਭਗਵੰਤ ਮਾਨ ਚੀਫ ਮਿਨਿਸਟਰ, ਇਸ ਤੋਂ ਪਹਿਲਾਂ ਸਾਰੇ ਚੀਫ ਮਿਨਿਸਟਰ, ਸਾਰੀਆਂ ਅਰਬਨ ਅਥਾਰਟੀਜ਼ ਜਿੱਥੇ ਐਕੁਜ਼ੀਸ਼ਨ ਹੋਣੀ ਆ, ਜ਼ਮੀਨ ਐਕਵਾਇਰ, ਗਮਾਡਾ, ਗਲਾਡਾ, ਪੂਡਾ, ਅੰਮ੍ਰਿਤਸਰ, ਬਠਿੰਡਾ, ਸਾਰੀਆਂ ਦਾ ਅਥਾਰਟੀ ਦਾ ਚੇਅਰਮੈਨ ਮੁੱਖ ਮੰਤਰੀ ਹੋਇਆ ਕਰਦਾ ਸੀਗਾ। ਪਰ ਕੇਜਰੀਵਾਲ ਨੇ ਕਿਹਾ ਕਿ ਇਹਦਾ ਕੀ ਆ, ਕੱਲ੍ਹ ਨੂੰ ਕਿਤੇ ਚੂੰ ਪੜੂੰ ਨਾ ਕਰੇ, ਇਹਨੂੰ ਬਤੌਰ ਚੇਅਰਮੈਨ ਅੱਜ ਤੋਂ ਡੇਢ ਮਹੀਨਾ ਪਹਿਲਾਂ ਇੱਕ ਨੋਟੀਫਿਕੇਸ਼ਨ ਇਸੇ ਕੋਲੋਂ ਜਾਰੀ ਕਰਾਈ ਤੇ ਪੰਜਾਬ ਦੇ ਮੁੱਖ ਸਕੱਤਰ ਨੂੰ ਇਹਦੀ ਜਗ੍ਹਾ ਤੇ ਚੇਅਰਮੈਨ ਬਣਾਤਾ। ਕੌਣ ਹੈ ਪੰਜਾਬ ਦਾ ਮੁੱਖ ਸਕੱਤਰ? ਗੈਰ ਪੰਜਾਬੀ। ਹੋਵੇਗਾ IAS, ਹੋਵੇਗਾ IPS, ਹੈਗਾ ਗੈਰ ਪੰਜਾਬੀ। ਸਾਡਾ DGP Punjab ਦਾ ਗੈਰ ਪੰਜਾਬੀ, ਸਾਡਾ ਗ੍ਰਹਿ ਸਕੱਤਰ ਪੰਜਾਬ ਦਾ ਗੈਰ ਪੰਜਾਬੀ। ਸਾਡੇ ਉੱਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਇੱਕ ਔਰਤ ਦਿੱਲੀਓਂ ਲਿਆ ਕੇ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਲਾਤੀ, ਗੈਰ ਪੰਜਾਬੀ। ਦੀਪਕ ਚੌਹਾਨ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਸਿਸੋਡੀਏ ਦਾ PA, ਸਾਡੇ ਇੰਡਸਟਰੀਅਲ ਬੋਰਡ ਦਾ ਚੇਅਰਮੈਨ ਲਾਤਾ। ਅੱਜ ਤੁਹਾਡੀ ਸਰਕਾਰ ਨਹੀਂ ਹੈ। ਇਹਨਾਂ ਨੂੰ ਪਤਾ ਵਾ ਕਿ ਇੱਕ ਸਾਲ ਬਾਅਦ ਲੋਕਾਂ ਨੇ ਪਿੰਡਾਂ ਦੇ ਵਿੱਚ ਸਾਨੂੰ ਜੁੱਤੀਆਂ ਮਾਰਨੀਆਂ ਨੇ, ਕਿਉਂਕਿ ਜਿਸ ਢੰਗ ਦੇ ਨਾਲ ਇਹਨਾਂ ਨੇ ਕਿਸਾਨਾਂ ਦੇ ਜਾਇਜ਼ ਅੰਦੋਲਨ ਨੂੰ ਖਨੌਰੀ ਅਤੇ ਜਿਹੜਾ ਉੱਥੇ ਸ਼ੰਭੂ ਬਾਰਡਰ ਤੇ ਇੱਕ ਅੰਦੋਲਨ ਨੂੰ ਪੀਲੇ ਪੰਜੇ ਨਾਲ ਖਦੇੜਿਆ। ਤੁਹਾਡਾ ਕੀ ਖਿਆਲ ਕਿ ਅਸੀਂ ਕਿਸਾਨ, ਪੰਜਾਬ ਦੇ ਬਹਾਦਰ ਲੋਕ, ਗੁਰੂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਔਲਾਦ, ਆ ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਿਆ, ਬਾਬਾ ਬੰਦਾ ਸਿੰਘ ਬਹਾਦਰ ਦੀ ਔਲਾਦ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਔਲਾਦ, ਗਰਜਾ ਸਿੰਘ ਬੋਤਾ ਸਿੰਘ ਦੀ ਔਲਾਦ, ਭਾਈ ਜੈਤਾ ਸਿੰਘ ਦੀ, ਭਾਈ ਜੈਤਾ ਜੀ ਦੀ, ਮਾਈ ਭਾਗੋ ਦੀ ਔਲਾਦ। ਉਹ ਕੇਜਰੀਵਾਲ, ਤੂੰ ਕੀ ਲੱਗਦਾ ਸਾਡੀ ਜ਼ਮੀਨ ਖੋਹ ਸਕਦਾ ਤੂੰ? ਹਰਗਿਜ਼ ਨਹੀਂ। ਪਹਿਲਾਂ ਪੰਜਾਬ ਦੇ ਲੋਕਾਂ ਦੀਆਂ ਲਾਸ਼ਾਂ ਦੇ ਉੱਤੋਂ ਲੰਘਣਾ ਪਵੇਗਾ, ਫਿਰ ਤੈਨੂੰ ਪੰਜਾਬ ਦੇ ਲੋਕ ਜ਼ਮੀਨ ਦੇਣਗੇ। ਕਹਿੰਦੇ ਕਰਪਟ ਨਹੀਂਗਾ ਭਗਵੰਤ, ਮੈਂ ਇਹਦਾ ਸਕੈਂਡਲ ਕੱਢਿਆ। ਤੁਸੀਂ ਦੇਖਿਆ ਸੜਕ ਸੁਰੱਖਿਆ ਫੋਰਸ, 144 ਟੋਯੋਟਾ ਹਾਈਲਕਸ ਗੱਡੀਆਂ, ਸਭ ਤੋਂ ਮਹਿੰਗੀਆਂ ਗੱਡੀਆਂ, 37 ਲੱਖ ਦੀਆਂ 144 ਲੱਖ ਗੱਡੀਆਂ।
53 ਕਰੋੜ ਰੁਪਏ ਦਾ ਡੀਜੀਪੀ ਦੇ ਨਾਮ ਤੇ ਬਿੱਲ, ਪੰਜਾਬ ਪੁਲਿਸ ਦਾ ਹੋਮ ਮਿਨਿਸਟਰ ਭਗਵੰਤ ਮਾਨ, ਕੌਣ ਜ਼ਿੰਮੇਵਾਰ ਆ? ਅੱਜ 10 ਦਿਨ ਹੋ ਗਏ, ਇੱਕ ਬੰਦੇ ਨੇ ਮੇਰਾ ਜਵਾਬ ਨਹੀਂ ਦਿੱਤਾ, ਇੱਕ ਬੰਦੇ ਨੇ, ਨਾ ਡੀਜੀਪੀ ਨੇ। ਤਿੰਨ ਤਿੰਨ ਚਾਰ ਚਾਰ ਪ੍ਰੈਸ ਕਾਨਫਰੰਸਾਂ ਕਰਦੇ ਇਹਨਾਂ ਦੇ ਆ ਬੰਧੂਆ ਮਜ਼ਦੂਰ ਮੰਤਰੀ, ਕਿਸੇ ਨੇ ਨਹੀਂ ਜਵਾਬ ਦਿੱਤਾ ਕਿ ਖੈਰੇ ਨੇ ਕਿਹਾ ਕਿ ਤੁਸੀਂ 15 ਤੋਂ 20 ਕਰੋੜ ਰੁਪਇਆ ਗੱਡੀਆਂ 'ਚ ਖਾਧਾ। ਕਿਉਂਕਿ ਜਦੋਂ ਤੁਸੀਂ ਲੈਣ ਜਾਂਦੇ ਟੋਯੋਟਾ ਦੀ ਇੱਕ ਗੱਡੀ, ਤੁਹਾਨੂੰ 10 ਤੋਂ 15 ਲੱਖ ਰੁਪਇਆ ਗੱਡੀ ਪਿੱਛੇ ਡਿਸਕਾਊਂਟ। ਮੇਰੇ ਕੋਲ ਬਿੱਲ ਨੇ, ਮੈਂ ਆਪਣੇ ਨਾਮ ਤੇ ਬਿੱਲ ਕਟਾਇਆ। ਤੇ ਜਦੋਂ ਸਰਕਾਰ ਲੈਂਦੀ ਆ, ਉਹ ਪੂਰਾ 37 ਲੱਖ ਦੇ ਕੇ। ਹੋਇਆ ਕਿ ਟੋਟਲ ਪੈਸਾ ਦੇ ਕੇ ਤੁਹਾਡਾ ਸਰਕਾਰੀ ਖਜ਼ਾਨੇ ਦੇ ਲੋਕਾਂ ਦਾ, ਬਾਅਦ ਵਿੱਚ ਭਗਵੰਤ ਮਾਨ ਤੇ ਇਹਦੇ ਗਰੋਹ ਨੇ, ਵਿੱਚ ਕੇਜਰੀਵਾਲ ਨੇ, ਇਹਨਾਂ ਨੇ 21 ਕਰੋੜ ਰੁਪਈਆ ਬਤੌਰ ਕਮਿਸ਼ਨ, ਬਤੌਰ ਰਿਸ਼ਵਤ ਇਹਨਾਂ ਦੇ ਕੋਲ ਵਾਪਸ ਗਿਆ। ਇੱਕ ਦੇ ਇੱਕ ਜਵਾਬ ਨਹੀਂਗਾ। ਮੇਰੇ ਤੇ ਉਲਟਾ ਮਾਣਹਾਨੀ, ਮਾਣਹਾਨੀ ਕਿ ਪੰਜਾਬ ਦੇ ਲੋਕਾਂ ਦੀ ਗੱਲ ਤੇ ਪੰਜਾਬ ਦੇ ਖਜ਼ਾਨੇ ਦੀ ਗੱਲ ਖੈਰਾ ਕਿਉਂ ਕਰਦਾ? ਮੈਂ ਇਦਾਂ ਦੇ 50 ਨੋਟਿਸਾਂ ਨੂੰ ਛਿੱਕੇ ਤੇ ਟੰਗਦਾ ਮੇਰੇ ਵੀਰੋ, ਨਾ ਮੈਨੂੰ ਕੋਈ ਇਦਾਂ ਦੇ ਨੋਟਿਸਾਂ ਦੀ ਪਰਵਾਹ। ਜਦ ਤੱਕ ਤੁਹਾਡਾ ਪੈਸਾ, ਜਦ ਤੱਕ ਤੁਹਾਡਾ ਪੈਸਾ ਪਾਈ ਪਾਈ ਖਜ਼ਾਨੇ ਵਿੱਚ ਵਾਪਸ ਜਮ੍ਹਾਂ ਨਹੀਂ ਕਰਾਵਾਂਗੇ, ਅਸੀਂ ਸਾਰੇ, ਸਾਡਾ ਪ੍ਰਧਾਨ ਸਮੇਤ, ਅਸੀਂ ਸਾਹ ਨਹੀਂ ਲਿਆਂਗੇ ਮੇਰੇ ਵੀਰੋ। ਏਦਾਂ ਇਹ ਮਤ ਸਮਝਣਾ, ਇਹ ਰਾਜ ਸਦਾ ਨਹੀਂ ਰਹਿੰਦੇ ਭਗਵੰਤ। ਜੇ ਕੈਪਟਨ ਦਾ ਨਹੀਂ ਰਿਹਾ, ਜੇ ਬਾਦਲ ਦਾ ਨਹੀਂ ਰਿਹਾ, ਕਹਿੰਦਾ ਸੀ 25 ਸਾਲ, ਤੁਹਾਡਾ ਵੀ ਨਹੀਂ ਰਹਿਣਾ। ਤੁਸੀਂ ਸਾਡੇ ਬੰਦਿਆਂ ਨੂੰ ਅੰਦਰ ਕੀਤਾ, ਝੂਠੇ ਮੁਕੱਦਮੇ, ਜੇਲ੍ਹਾਂ ਵਿੱਚ ਸੁੱਟੇ, ਇਹਨਾਂ ਨੇ ਤਾਂ ਝੱਲ ਲਿਆ। ਕਿੱਥੇ ਸਾਧੂ ਸਿੰਘ, ਜ਼ਰਾ ਇੱਧਰ ਆਇਓ। ਇੱਕ ਸਾਲ ਤੁਸੀਂ ਵਿਰੋਧੀਆਂ ਨੂੰ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਤੁਸੀਂ ਉਹਦੇ ਤੇ ਇੱਕ ਪਰਚਾ ਨਹੀਂ, ਦੋ ਨਹੀਂ, ਮੇਰੇ ਤੇ ਪੰਜ ਝੂਠੇ ਮੁਕੱਦਮੇ ਦਰਜ ਕਰਕੇ ਮੈਨੂੰ ਨਾਭੇ ਦੀ ਜੇਲ੍ਹ ਵਿੱਚ ਸੁੱਟਿਆ। ਹੁਣ ਤੁਸੀਂ ਹੋਰਨਾਂ ਪਾਰਟੀਆਂ ਦੇ ਲੋਕਾਂ ਨੂੰ ਵੀ ਸੁੱਟਿਆ। ਜਦੋਂ ਜ਼ਮਾਨਤ ਹੋਣ ਲੱਗਦੀ, ਇੱਕ ਹੋਰ ਪਰਚਾ ਦਰਜ ਕੀਤਾ। ਅਸੀਂ ਤਾਂ ਝੱਲ ਲਿਆ, ਕਿਉਂਕਿ ਅਸੀਂ ਉਹ ਦਸਮ ਪਿਤਾ ਦੀ ਤੇ ਜਿਨ੍ਹਾਂ ਦੇ ਅਸੀਂ ਵਾਰਸ ਹਾਂ, ਅਸੀਂ ਉਹਨਾਂ ਦੀ ਗੱਲ ਕਰਾਈ। ਕੇਜਰੀਵਾਲ ਝੱਲ ਪਾਏਗਾ? ਜਿੱਦਣ ਸਾਡਾ ਦਾਅ ਚੱਲਿਆ, ਉਹ ਕੇਜਰੀਵਾਲ ਤੇਰੇ ਤੋਂ ਨਹੀਂ ਝੱਲ ਹੋਣਾ, ਉਹ ਸਿਸੋਡੀਆ ਨਹੀਂ ਝੱਲ ਹੋਣਾ। ਤੇ ਭਗਵੰਤ ਨੇ ਤਾਂ ਦਾਰੂ ਲੱਭਣੀ, ਜੇਲ੍ਹ ਵਿੱਚ ਮਿਲਦੀ ਨਹੀਂ ਗੀ। ਨਹੀਂ ਝੱਲ ਹੋਣਾ ਭਗਵੰਤ, ਸੋਚ ਕੇ ਚੱਲੋ, ਹਲੇ ਵੀ ਸਮਾਂ ਵਾ, ਇਨਸਾਫ ਪਸੰਦੀ ਦਾ ਰਾਜ ਦਿਓ। ਹੁਣ ਮੈਨੂੰ ਪਤਾ ਲੱਗਿਆ, ਕਿਉਂਕਿ ਮੈਂ 144 ਗੱਡੀਆਂ ਦਾ 21 ਕਰੋੜ ਦਾ ਡਾਕੂਮੈਂਟਡ ਦਸਤਾਵੇਜ਼ ਨਾਲ CBI ਨੂੰ ਸ਼ਿਕਾਇਤ, ਇਹਨਾਂ ਦੇ DGP ਨੂੰ ਜਿਹਦਾ ਪਿੱਲ ਆ ਉਹਨੂੰ ਸ਼ਿਕਾਇਤ, ED ਨੂੰ ਸ਼ਿਕਾਇਤ, ਸਾਰਿਆਂ ਨੂੰ ਸ਼ਿਕਾਇਤ ਕੀਤੀ। ਔਰ ਇਹਨਾਂ ਨੂੰ ਪਤਾ ਕਿ ਮੈਂ ਹਾਈ ਕੋਰਟ ਜਾਣਾ, ਉਹ ਦਸਤਾਵੇਜ਼ ਲੈ ਕੇ ਮੈਂ ਜਾਣਾ ਵਾ, ਏਦਾਂ ਨਹੀਂ ਮੈਂ ਝੁਕਣ ਲੱਗਾ। ਹੁਣ ਕਹਿੰਦੇ ਖੈਰੇ ਨੂੰ ਫੜ ਕੇ ਇੱਕ ਵਾਰੀ ਦੁਬਾਰਾ ਅੰਦਰ ਦਿਓ। ਲੈ ਐਂ ਕਰ, ਉਹ ਕੇਜਰੀਵਾਲ ਸਾਹਮਣੇ ਆ ਕੇ ਕਹੇ ਨਾ, ਅਫਸਰਾਂ ਨੂੰ ਕਿਉਂ ਵਰਤਦੇ ਹੋ? ਸਾਹਮਣੇ ਆ ਕੇ ਕਹੋ ਕਿ ਸਾਨੂੰ ਖੈਰੇ ਨਾਲ ਤੇ ਕਾਂਗਰਸ ਦੇ ਲੀਡਰਾਂ ਨਾਲ ਤੇ ਵਿਰੋਧੀਆਂ ਨਾਲ ਤੇ RTI ਐਕਟਿਵਿਸਟਾਂ ਨਾਲ ਸਾਨੂੰ ਬਹੁਤ ਨਫ਼ਰਤ ਆ, ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ ਵਿੱਚ ਦੇਣਾ ਵਾ। ਲੈ ਕੇ ਬਿਆਨ ਦੇਣ ਭਗਵੰਤ ਮਾਨ ਦੀ ਸੈਕਟਰ 2 ਦੀ ਕੋਠੀ ਵਿੱਚ। ਮੈਂ ਜਾ ਕੇ ਕਹੂੰਗਾ ਕਿ ਕਰੋ ਮੈਨੂੰ ਗ੍ਰਿਫਤਾਰ ਜੇ ਕਰ ਸਕਦੇ। ਅਗਰ ਤੁਸੀਂ ਇਸੇ ਤਰ੍ਹਾਂ ਨਫ਼ਰਤ ਹੀ ਕੱਢਣੀ ਆ, ਫਿਰ ਬੰਦਿਆਂ ਵਾਂਗੂ ਕਹੋ ਨਾ ਆਣ ਕੇ ਮੂਹਰੇ ਕਿ ਅਸੀਂ ਤੁਹਾਨੂੰ ਨਫ਼ਰਤ ਕਰਦੇ ਆ, ਪੁਲਿਸ ਸਾਡੀ ਹੱਥ ਠੋਕਾ। ਇਸ ਕਰਕੇ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਇਹ ਇਕੱਲਾ ਧਰਨਾ ਨਹੀਂਗਾ ਵੀ ਐਵੇਂ ਆਏ ਤੇ ਭਿੱਜੇ ਤੇ ਅਸੀਂ ਲੈਕਚਰ ਕੀਤੇ ਚਲੇ ਗਏ। ਨਹੀਂ, ਆਪਾਂ ਇਹ ਪ੍ਰਣ ਕਰਕੇ ਜਾਣਾ ਇੱਥੋਂ ਕਿ ਪੰਜਾਬ ਦਾ ਇੱਕ ਇੱਕ ਬੱਚਾ, ਪੰਜਾਬ ਦਾ ਇੱਕ ਇੱਕ ਕਿਸਾਨ, ਖੇਤ ਮਜ਼ਦੂਰ, ਜਦ ਤੱਕ ਇਹ ਲੈਂਡ ਗ੍ਰੈਬਿੰਗ ਮਾਫੀਆ, ਜਿਨ੍ਹਾਂ ਤੋਂ ਪੈਸੇ ਹਜ਼ਾਰਾਂ ਕਰੋੜਾਂ ਲੈਣੇ ਇਹਨਾਂ ਨੇ, ਇਹਨਾਂ ਦੀ ਪਾਰਟੀ ਵਿੱਚ ਮਾਫੀਆ ਬੈਠਾ। ਕੁਲਵੰਤ ਸਿੰਘ MLA Mohali ਕੌਣ ਆ? ਜਨਤਾ ਲੈਂਡ ਦਾ ਹਜ਼ਾਰਾਂ ਕਰੋੜਾਂ ਦਾ ਮਾਲਕ। ਅਸ਼ੋਕ ਮਿੱਤਲ ਲੁਧਿਆਣਾ, ਜਲੰਧਰ ਦੀ ਲਵਲੀ ਯੂਨੀਵਰਸਿਟੀ ਦਾ ਕੌਣ ਆ? ਹਜ਼ਾਰਾਂ ਕਰੋੜਾਂ ਦਾ ਮਾਲਕ। ਆ ਮਿਨਿਸਟਰ ਬਣਿਆ ਸੰਜੀਵ ਅਰੋੜਾ ਕੌਣ ਆ? ਰੀਅਲ ਐਸਟੇਟ ਦਾ ਮਾਫੀਆ, ਲੁਧਿਆਣੇ ਤੋਂ ਲੈ ਕੇ ਦਿੱਲੀ ਹਜ਼ਾਰਾਂ ਏਕੜਾਂ ਦੇ। ਇਹ ਸਾਰੀ ਤੁਹਾਡੀ ਜ਼ਮੀਨ ਖੋਹ ਕੇ ਇਹਨਾਂ ਨੇ ਬਰਫੀ ਵਾਂਗੂ ਕੱਟ ਕੇ ਸਾਰਾ ਇਹਦਾ ਕਮਿਸ਼ਨ ਉਹਨਾਂ ਮਾਫੀਆ ਤੋਂ ਲੈਣਾ। ਆਪਾਂ ਉਦੋਂ ਤੱਕ ਪ੍ਰਣ ਕਰਨਾ ਕਿ ਜਦ ਤੱਕ ਸਾਡੇ 'ਚ ਸਾਹ ਵਾ, ਅਸੀਂ ਤੈਨੂੰ ਭਗਵੰਤ, ਤੇਰੇ ਤਾਂ ਪੱਲੇ ਕੁਛ ਨਹੀਂਗਾ, ਤੂੰ ਪਾਸੇ ਹੋ ਜਾ। ਉਹ ਕੇਜਰੀਵਾਲ ਤੇ ਸਿਸੋਡੀਆ, ਤੈਨੂੰ ਇਹ ਜ਼ਮੀਨ ਨਹੀਂ ਦੇਣ ਦੇਣੀ। ਅਗਰ ਤੁਹਾਨੂੰ ਇਹ ਮੇਰੀ ਚੁਣੌਤੀ ਪ੍ਰਵਾਨ ਹੈ ਤੇ ਇੱਕ ਵਾਰੀ ਹੁਣ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਇੱਕ ਮਤਾ। ਅਗਲੀ ਸ਼ਰਾਰਤ ਸੁਣੋ ਉਹਨਾਂ ਦੀ, ਅਗਲੀ ਸ਼ਰਾਰਤ, ਤੁਹਾਡੀ ਹੋਂਦ ਤੇ ਹਮਲਾ, ਪੰਜਾਬੀਅਤ ਤੇ ਹਮਲਾ, ਤੁਹਾਡੀ ਜ਼ਹਿਨੀਅਤ ਤੇ ਹਮਲਾ। ਇਹ ਕਿਸ ਤਰ੍ਹਾਂ ਕਰ ਰਹੇ ਨੇ? ਮੈਂ ਕਿਹਾ ਕਿ ਇਹਨਾਂ ਅਰਬਨ ਸਟੇਟਾਂ ਵਿੱਚ ਰਹਿਣਾ ਕਿਹਨੇ? ਸਾਡੇ ਤਾਂ ਬੱਚੇ ਕੈਨੇਡਾ ਤੇ ਅਮਰੀਕਾ ਤੇ ਯੂਰਪ ਜਾ ਰਹੇ ਨੇ ਪੈਸੇ ਦੇ ਦੇ ਕੇ, ਇਹਨਾਂ ਵਿੱਚ ਇੱਥੇ ਕਿਹਨੇ ਰਹਿਣਾ? ਕੇਜਰੀਵਾਲ ਨੇ ਸਾਰੇ ਗੈਰ ਪੰਜਾਬੀਆਂ ਨੂੰ ਲੈ ਕੇ ਇਹਨਾਂ ਅਰਬਨ ਸਟੇਟਾਂ ਵਿੱਚ ਵਸਾਉਣਾ ਵਾ, ਨਾਲੇ ਲੈਂਡ ਮਾਫੀਆ ਨਾਲ ਰਲ ਕੇ ਪੰਜਾਬ ਨੂੰ ਲੁੱਟਣਾ ਵਾ ਤੇ ਨਾਲੇ ਸਾਡੇ ਆਬਾਦੀ ਦੇ ਸੰਤੁਲਨ ਨੂੰ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫੀ, ਉਹਨੂੰ ਵਿਗਾੜਨ ਦੇ ਨਜ਼ਰੀਏ ਨਾਲ ਇਹਦੇ ਤੇ ਸਾਡੇ ਤੇ ਹਮਲਾ। ਹੁਣ ਸਾਡਾ ਪ੍ਰਣ, ਅਗਲਾ ਲਾਸਟ ਗੱਲ ਕਹਿਣ ਲੱਗਿਆ, ਮੈਨੂੰ ਪਤਾ ਸਮਾਂ ਬਹੁਤ ਹੋ ਗਿਆ। ਲਾਸਟ ਗੱਲ ਇਹ ਆ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਜਿਹੜੀ ਕਿ ਅਵੱਸ਼ ਬਣੇਗੀ। ਕੋਈ ਪਰਵਾਹ ਨਹੀਂ, ਇਹਦੀ ਚਿੰਤਾ ਨਹੀਂ ਕਰਨੀ। ਆਹ ਮੀਡੀਆ ਸਾਰਾ ਵਿਕਾਊ ਆ ਵਿੱਚ ਜਿਹੜਾ, ਸਾਰਾ ਨਹੀਂ, ਜਿਹੜਾ ਵਿਕਾਊ, ਉਹ ਤੁਹਾਨੂੰ ਰੋਜ਼ ਭੰਬਲ ਭੂਸੇ ਵਹਿਮ ਪਾਉਂਦੇ ਨੇ। ਇਹਨਾਂ ਦੀਆਂ ਸਾਡੀਆਂ ਖਬਰਾਂ ਨਹੀਂ ਦਿਖਾਉਂਦੇ, ਸਿਰਫ ਸਾਡੇ ਕੋਲ ਛੋਟੇ ਮੋਟੇ ਬਿਆਨਾਂ ਨੂੰ ਵਧਾ ਵਧਾ ਕੇ, ਵਧਾ ਵਧਾ ਕੇ ਤੁਹਾਨੂੰ ਭੰਬਲ ਭੂਸੇ ਪਾਉਂਦੇ ਆ। 2027 ਚ ਕਾਂਗਰਸ ਸਰਕਾਰ ਬਣੇਗੀ ਔਰ ਬਣਦਿਆਂ ਸਾਰ ਪਹਿਲਾ ਮਤਾ ਪੰਜਾਬ ਦੀ ਕੈਬਨਿਟ ਵਿੱਚ, ਸਾਡੇ ਲੀਡਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪਹਿਲਾ ਮਤਾ ਲੋਕਾਂ ਨੂੰ ਫਾਇਦਾ ਕਰੋ ਕਿ ਸਾਡੀ ਸਰਕਾਰ ਦਾ ਪਹਿਲਾ ਮਤਾ ਇਹ ਲੈਂਡ ਗ੍ਰੈਬਿੰਗ ਪਾਲਿਸੀ ਨੂੰ ਰੱਦ ਕਰਨਾ ਹੋਵੇਗਾ। ਔਰ ਨਾਲ, ਔਰ ਨਾਲ, ਔਰ ਨਾਲ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ, ਜਿਹੜੇ ਜਿਹੜੇ ਲੋਕੀ ਸਾਜ਼ਿਸ਼, ਚਾਹੇ ਕੋਈ ਵੱਡੇ ਤੋਂ ਵੱਡਾ ਅਫਸਰ ਹੋਵੇ, ਕੋਈ ਵੱਡੇ ਤੋਂ ਵੱਡਾ ਅਫਸਰ, ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਅਗਰ ਇਹ ਮਤਾ ਪ੍ਰਵਾਨ ਆ ਤੇ ਹੁਣ ਹੱਥ ਖੜੇ ਕਰੋ ਤੇ ਦਿਓ ਇਹਨੂੰ ਦੂਰੇ ਦੁਕਾਨਦਾਰਾਂ ਤੱਕ ਖੜੇ। ਉਹ ਜਿਹੜੇ ਤੁਸੀਂ ਬਾਹਰ ਖੜੇ ਹੋ ਬਰਾਂਡਿਆਂ 'ਚ, ਇੱਕ ਵਾਰ ਹੱਥ ਚੱਕ ਕੇ ਮਤੇ ਨੂੰ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਕਿਸਾਨਾਂ ਨੂੰ ਪ੍ਰਧਾਨ ਜੀ ਵੀ ਕਹਿ ਰਹੇ ਨੇ, ਇਹਨਾਂ ਨੇ ਕਿਹਾ, ਮੈਂ ਸੁਣਿਆ ਕਿ ਪ੍ਰਵਾਨਗੀ ਨਾ ਦਿਓ। ਜੇ ਤੁਸੀਂ ਪ੍ਰਵਾਨਗੀ ਦੇ ਦਿੱਤੀ, ਬਾਅਦ ਸ਼ਾਇਦ ਅਗਲੀ ਸਰਕਾਰ ਥੋੜੀ ਨਿਹੱਥੀ ਹੋ ਜਾਏ, ਹੋਣ ਨਹੀਂ ਦਿਆਂਗੇ, ਪਰ ਤੁਸੀਂ ਕਿਸੇ ਨੇ ਪ੍ਰਵਾਨਗੀ ਤੇ ਮਤਾ ਨਹੀਂ ਦੇਣੇ ਚ। ਸਾਰੇ ਜਾਂਬਾਜ਼ ਆ ਵਗਦੇ ਮੀਂਹ ਝੱਖੜ ਚ, ਬਾਰਿਸ਼, ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ ਔਰ ਜਿਹੜਾ ਇੱਕ ਪੰਜਾਬ ਦਾ ਆਜ਼ਾਦ ਮੀਡੀਆ, ਸਾਰਿਆਂ ਦਾ ਮੈਂ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ ਔਰ ਤੁਹਾਨੂੰ ਯਕੀਨ ਦਿਵਾਉਣਾ ਕਿ ਜਦ ਤੱਕ ਅਸੀਂ ਬੈਠੇ ਹਾਂ, ਇਸ ਲੈਂਡ ਪੂਲਿੰਗ ਪਾਲਿਸੀ ਨੂੰ ਹਰਗਿਜ਼ ਪ੍ਰਵਾਨ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ।